ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਪਾਂ ਦੇਖ ਰਹੇ ਹਾਂ ਕਿ ਸਮੁੱਚੇ ਭਾਰਤ ਦੇ ਕਿਸਾਨਾਂ ਦੇ ਵੈਸੇ ਗੱਲ ਇਹ ਚਲੀ ਗਈ ਆ ਕੰਨਾਂ ਦੇ ਵਿੱਚ ਕਿ ਪਿਛਲੇ ਦਿਨੀ ਜਿਹੜਾ ਸੋਸ਼ਲ ਮੀਡੀਆ ਤੇ YouTube ਚੈਨਲਾਂ ਤੇ ਇੱਕ ਗੱਲ ਚੱਲ ਰਹੀ ਆ, ਜਿਹਦੇ ਵਿੱਚ ਅਮਰੀਕਾ ਵੱਲੋਂ ਇੱਕ ਗੱਲ ਆਈ ਆ ਕਿ ਅਮਰੀਕਾ ਦੀਆਂ ਸਰਕਾਰਾਂ ਨੇ ਬਿਆਨ ਦਿੱਤੇ ਆ ਕਿ ਅਸੀਂ ਆਪਦੇ ਕਿਸਾਨਾਂ ਦੇ ਲਈ ਭਾਰਤ ਦੇ ਵਿੱਚ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦਾ ਜਿਹੜਾ ਬਾਜ਼ਾਰ ਖੋਲ੍ਹ ਦਿੱਤਾ, ਜਿਹਦੇ ਵਿੱਚ ਇਹ ਖਦਸ਼ਾ ਆ ਰਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਨੇ ਅਮਰੀਕਾ ਦੇ ਨਾਲ ਇੱਕ ਸਮਝੌਤਾ ਕਰਨ ਦੀਆਂ ਤਿਆਰੀਆਂ ਕੀਤੀਆਂ ਹੋਈਆਂ, ਜਿਹਦੇ ਵਿੱਚ ਸਾਡੇ ਦੇਸ਼ ਦੇ ਜਿਹੜਾ ਕਿਸਾਨ ਖੇਤੀ ਪੈਦਾ ਕਰਦਾ, ਉਹ ਕਹਿੰਦੇ ਵੀ ਅਮਰੀਕਾ ਦੇ ਵਿੱਚੋਂ ਜ਼ੀਰੋ ਪਰਸੈਂਟ ਟੈਕਸ ਤੇ ਅਮਰੀਕਾ ਦੀਆਂ ਫਸਲਾਂ, ਅਮਰੀਕਾ ਦਾ ਦੁੱਧ, ਅਮਰੀਕਾ ਦੇ ਦੁੱਧ ਤੋਂ ਬਣਨ ਵਾਲਾ ਪ੍ਰੋਡਕਟ ਆ ਜਿਹੜਾ ਉਹ ਜ਼ੀਰੋ ਪਰਸੈਂਟ ਟੈਕਸ ਤੇ ਭਾਰਤ ਦੇ ਵਿੱਚ ਆਉਣਾ। ਹੁਣ ਉਹਦਾ ਅਸਰ ਕੀ ਹੋਣਾ? ਉਹਦਾ ਅਸਰ ਭਰਾਵੋ ਇਹ ਹੋਣਾ ਕਿ ਜਿਹੜੀਆਂ ਪਹਿਲਾਂ ਫਸਲਾਂ ਬਾਹਰਲੇ ਮੁਲਕਾਂ ਦੇ ਵਿੱਚੋਂ ਆਉਂਦੀਆਂ ਸੀ ਜਾਂ ਕਿਸੇ ਵੀ ਦੇਸ਼ ਦੇ ਵਿੱਚ ਕਿਸੇ ਦੂਜੇ ਦੇਸ਼ ਦੀ ਕੋਈ ਚੀਜ਼, ਕੋਈ ਫੂਡ, ਕੋਈ ਫਸਲ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਜਾਂਦੀ ਆ ਤਾਂ ਉਹਦੇ ਤੇ ਉਹ ਦੇਸ਼ ਟੈਕਸ ਲਾਉਂਦਾ ਹੁੰਦਾ ਕਿ ਸਾਡੇ ਦੇਸ਼ ਦੀ ਕੰਪਨੀ, ਸਾਡੇ ਦੇਸ਼ ਦਾ ਕਿਸਾਨ, ਸਾਡੇ ਦੇਸ਼ ਦੇ ਕਿਸੇ ਵੀ ਅਦਾਰੇ ਨੂੰ ਬਾਹਰਲੀ ਸਸਤੀ ਆ ਕੇ ਚੀਜ਼ ਆ ਜਿਹੜਾ ਉਹ ਨੁਕਸਾਨ ਨਾ ਕਰੇ। ਹੁਣ ਇਹਦੇ ਤੇ ਪਹਿਲਾਂ ਕੀ ਹੁੰਦਾ ਸੀ, ਸਾਡੇ ਦੇਸ਼ ਦੀਆਂ ਜਿਹੜੀਆਂ ਬਾਹਰੋਂ ਆਉਣ ਵਾਲੀਆਂ ਚੀਜ਼ਾਂ ਸੀਗੀਆਂ ਆਪਣੇ ਦੇਸ਼ ਦੇ ਵਿੱਚ, ਉਹਦੇ ਤੇ ਟੈਕਸ ਲੱਗਦਾ ਸੀਗਾ। ਜਿਵੇਂ ਆਪਾਂ ਕਣਕ ਤੇ ਗੱਲ ਕਰ ਲਈਏ, ਕਣਕ ਤੇ ਚਾਲੀ ਪਰਸੈਂਟ ਟੈਕਸ ਲੱਗਦਾ ਸੀ। ਹੁਣ ਚਾਲੀ ਪਰਸੈਂਟ ਦਾ ਮਤਲਬ ਇੱਕ ਹਜ਼ਾਰ ਮਗਰ ਚਾਰ ਸੌ, ਦੋ ਹਜ਼ਾਰ ਮਗਰ ਅੱਠ ਸੌ, ਜਾਣੀ ਕਿ ਤੇਈ ਸੌ ਮਗਰ ਨੌ ਸੌ ਰੁਪਿਆ ਮਹਿੰਗੀ ਆ ਕੇ ਕਣਕ ਵਿਕਦੀ ਸੀ। ਹੁਣ ਬਾਹਰੋਂ ਆਉਣ ਵਾਲੀ ਮਹਿੰਗੀ ਕਣਕ ਵਿਕਣ ਕਰਕੇ ਸਾਡੇ, ਖਾਸ ਕਰਕੇ ਆਪਾਂ ਗੱਲ ਪੰਜਾਬ ਦੀ ਕਰ ਲਈਏ, ਹਰਿਆਣੇ ਦੀ ਕਰ ਲਈਏ, ਜਿਹਦੇ ਤੇ ਘੱਟ ਤੋਂ ਘੱਟ ਥੋੜੀ ਐਮਐਸਪੀ ਤੇ ਕਣਕ ਵਿਕਦੀ ਆ। ਹੁਣ ਉਹ ਤਾਂ ਕਰਕੇ ਏਜੰਸੀਆਂ ਸਾਡੀ ਕਣਕ, ਸਾਡਾ ਝੋਨਾ ਖਰੀਦਦੀਆਂ ਕਿਉਂਕਿ ਬਾਹਰੋਂ ਆਉਣ ਵਾਲੀ ਕਣਕ ਤੇ ਟੈਕਸ ਲਾ ਕੇ ਉਹ ਮਹਿੰਗੀ ਮਿਲਦੀ ਆ। ਹੁਣ ਜੇਕਰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੇਕਰ ਫ੍ਰੀ ਟ੍ਰੇਡ ਐਗਰੀਮੈਂਟ ਤੇ ਸਾਈਨ ਕਰਤੇ, ਉਹਦੇ ਵਿੱਚ ਭਾਰਤ ਦੇ ਵਿੱਚ ਅਮਰੀਕਾ ਦੀਆਂ ਪੈਦਾ ਕੀਤੀਆਂ ਹੋਈਆਂ ਜੀਐਮ ਫਸਲਾਂ, ਜਿਹਨੂੰ ਆਪਾਂ ਜੈਨੇਟਿਕਲੀ ਮੋਡੀਫਾਈਡ ਕਹਿ ਦਿੰਦੇ ਆ, ਯਾਨੀ ਕਿ ਅਮਰੀਕਾ ਦੀਆਂ ਫਸਲਾਂ ਦੇ ਜੀਨ ਨਾਲ ਛੇੜਛਾੜ ਕਰਕੇ ਕਿਸੇ ਵੀ ਫਸਲ ਦੇ ਜੀਨ ਦੇ ਵਿੱਚ ਕਿਸੇ ਸੱਪ, ਡੱਡੂ, ਕੱਛੂ ਦਾ ਜੀਨ ਮਿਲਾ ਕੇ ਉਹਦੀ ਪੈਦਾਵਾਰ ਉਹਦੀ, ਮਤਲਬ ਕਿ ਉਹਨੂੰ ਜ਼ਮੀਨ ਦੇ ਵਿੱਚ ਉਗਾਉਣਾ, ਜਾਣੀ ਕਿ ਜਦੋਂ ਦੋ ਜੀਨ ਮਿਲਾ ਕੇ ਕਿਸੇ ਫਸਲ ਦੀ ਪੈਦਾਵਾਰ ਕਰਨੀ ਆ ਤਾਂ ਉਹਦੀ ਆਊਟਪੁੱਟ ਵਧਣੀ ਆ, ਉਹ ਫਸਲਾਂ ਦਾ ਝਾੜ ਵਧਣਾ। ਉਹਦੇ ਰਿਜ਼ਲਟ ਮੇਰੇ ਭਰਾਵੋ ਇਹ ਨਿਕਲ ਰਹੇ ਆ ਕਿ ਅਮਰੀਕਾ ਦੇ ਵਿੱਚ ਅੱਜ ਇੱਕ ਹਜ਼ਾਰ ਬੰਦੇ ਮਗਰ ਤਿੰਨ ਸੌ ਬੰਦੇ ਨੂੰ ਕੈਂਸਰ ਹੋ ਰਿਹਾ, ਉੱਥੇ ਮੰਦਬੁੱਧੀ ਬੱਚੇ ਪੈਦਾ ਹੋ ਰਹੇ ਆ, ਨਪੁੰਸਕ ਬੱਚੇ ਪੈਦਾ ਹੋ ਰਹੇ ਆ। ਜਾਣੀ ਕਿ ਉੱਥੋਂ ਦੀਆਂ ਸਰਕਾਰਾਂ ਸਾਡੇ ਦੇਸ਼ ਨੂੰ ਗੁਲਾਮ ਬਣਾਉਣ ਦੀ ਲਈ ਪ੍ਰਧਾਨ ਮੰਤਰੀ ਮੋਦੀ ਤੇ ਉਹਨਾਂ ਨੇ ਦਬਾਅ ਬਣਾਇਆ ਹੋਇਆ ਕਿ ਉਹਨਾਂ ਜੀਐਮ ਫੂਡ ਨੂੰ, ਜੀਐਮ ਦੁੱਧ ਨੂੰ, ਦੁੱਧ ਤੋਂ ਬਣਨ ਵਾਲੇ ਪ੍ਰੋਡਕਟ ਨੂੰ, ਸੋਇਆਬੀਨ ਨੂੰ, ਮੱਕੀ ਨੂੰ, ਜਿਹੜੀ ਕਿ ਮੱਕੀ ਸਾਡੇ ਪੰਜਾਬ ਦੇ ਵਿੱਚ ਬਹੁਤ ਕਿਸਾਨ ਪੈਦਾ ਕਰਦੇ ਆ। ਹੁਣ ਜਿਹੜੀ ਸਾਡੇ ਦੇਸ਼ ਦੇ ਵਿੱਚ ਪੈਦਾ ਕੀਤੀ ਹੋਈ ਮੱਕੀ, ਜਿਹਦੇ ਵਿੱਚੋਂ ਇੰਥਨੋਲ ਵੀ ਨਿਕਲਣਾ, ਉਹਨੂੰ ਜਿਹੜੀ ਵਾਧੂ ਵੇਸਟਿੰਗ ਜਾਂ ਵਾਧੂ ਮੱਕੀ ਉਹਨੇ ਸਾਡੇ ਦੇਸ਼ ਦੇ ਵਿੱਚ ਵਰਤਣ ਵਾਲੀ ਫੀਡ ਦੇ ਵਿੱਚ ਵੀ ਪੈਣਾ। ਹੁਣ ਜੇਕਰ ਭਰਾਵੋ ਅਮਰੀਕਾ ਦੇ ਵਿੱਚੋਂ ਜੀਐਮ ਮੱਕੀ ਆ ਕੇ ਵਿਕਣੀ ਆ ਤਾਂ ਸਾਡੇ ਦੇਸ਼ ਦੇ ਕਿਸਾਨ ਨੂੰ ਪਹਿਲਾਂ ਹੀ ਮੱਕੀ ਦਾ ਭਾਅ ਨਹੀਂ ਮਿਲ ਰਿਹਾ, ਸਾਡੇ ਮੱਕੀ ਵਾਲੇ ਕਿਸਾਨਾਂ ਨੇ ਤਬਾਹ ਹੋਣਾ। ਸਾਡੇ ਇੱਥੇ ਬਹੁਤ ਸਾਰੀਆਂ ਸਟੇਟਾਂ 'ਚ ਸੋਇਆਬੀਨ ਪੈਦਾ ਕਰਦੇ ਆ ਕਿਸਾਨ, ਉਹਨਾਂ ਨੇ ਤਬਾਹ ਹੋਣਾ। ਸਾਡੇ ਇੱਥੇ ਸਮੁੱਚੇ ਡੇਅਰੀ ਨਾਲ ਸੰਬੰਧਿਤ ਜਿਹੜੇ ਫਾਰਮ ਹੈ, ਸਾਡੇ ਘਰਾਂ ਦੇ ਵਿੱਚ ਚਾਰ ਚਾਰ ਡੰਗਰ ਬੰਨੇ ਹੋਏ ਆ, ਇਹਨਾਂ ਘਰਾਂ ਦੇ ਵਿੱਚ ਵੀ ਉਸ ਜੀਐਮ ਦੁੱਧ ਨੇ ਅਸਰ ਪਾਉਣਾ ਭਰਾਵੋ। ਹੁਣ ਇਸ ਵਿਰੋਧ ਦੇ ਵਿੱਚ ਲਗਾਤਾਰ ਦੇਸ਼ ਭਰ ਦੀਆਂ ਜਥੇਬੰਦੀਆਂ ਪ੍ਰੋਗਰਾਮ ਕਰਦੀਆਂ ਆ ਰਹੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਅੰਦੋਲਨ ਖੜਾ ਹੋਣ ਜਾ ਰਿਹਾ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕੱਲ ਨੂੰ ਪੰਦਰਾਂ ਤਰੀਕ ਨੂੰ ਭਰਾਵੋ, ਪੰਦਰਾਂ ਫਰਵਰੀ ਨੂੰ ਸਮੁੱਚੇ ਭਾਰਤ ਦੇ ਵਿੱਚ ਇਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਦੀਆਂ ਕਾਪੀਆਂ ਇਹ ਸਾੜੀਆਂ ਜਾਣੀਆਂ, ਬਾਰਾਂ ਤੋਂ ਲੈ ਕੇ ਦੋ ਤੱਕ ਦਾ ਸਮਾਂ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਭਰਾਵੋ, ਜੇਕਰ ਦੇਸ਼ ਦੇ ਕਿਸਾਨ ਨੂੰ ਬਚਾਉਣਾ, ਸਾਡੇ ਦੇਸ਼ ਦੀ ਕਿਸਾਨੀ ਨੂੰ ਬਚਾਉਣਾ, ਤੇ ਇਕੱਲੇ ਕਿਸਾਨ ਨਹੀਂ, ਕਿਸਾਨ ਤੇ ਬਾਅਦ ਵਿੱਚ ਅਸਰ ਪੈਣਾ, ਕਿਉਂਕਿ ਹਜੇ ਕਿਸਾਨ ਆਪਦੇ ਖੇਤ ਵਿੱਚੋਂ ਬੀਜੀ ਹੋਈ ਫਸਲ ਨੂੰ ਕਿਸਾਨ ਨੇ ਖਾ ਲੈਣਾ, ਘਰ ਦੇ ਵਿੱਚੋਂ ਪੈਦਾ ਕੀਤਾ ਦੁੱਧ ਪੀ ਲੈਣਾ, ਪਰ ਜਦੋਂ ਬਾਹਰਲੇ ਪ੍ਰੋਡਕਟਾਂ ਨੇ ਆ ਕੇ ਇੱਥੇ ਡਿੱਗਣਾ, ਜੀਐਮ ਫੂਡ ਨੇ ਵਿਕਣਾ, ਤਾਂ ਸਧਾਰਨ ਗੱਲ ਆ ਕਿ ਦੇਸ਼ ਭਰ ਦੇ ਵਿੱਚ ਕਿਸਾਨਾਂ ਤੋਂ ਬਿਨਾਂ ਜਿਹੜੇ ਦੂਜੇ ਲੋਕ ਉਹ ਭੋਜਨ ਖਾਣਗੇ, ਫਿਰ ਉਹਨਾਂ ਨੇ ਇਹਨਾਂ ਬਿਮਾਰੀਆਂ ਦਾ ਸ਼ਿਕਾਰ ਹੋਣਾ। ਤਾਂ ਭਰਾਵੋ, ਜਿਹੜੇ ਬਹੁਤ ਸਾਰੇ ਨੌਜਵਾਨ ਇਹ ਵੀਡੀਓ ਵੀ ਦੇਖਣਗੇ, ਤੁਸੀਂ ਗੂਗਲ YouTube ਤੇ ਜੀਐਮ ਫੂਡ, ਜੀਐਮ ਕ੍ਰੌਪ ਭਰ ਕੇ ਦੇਖਿਓ, ਤੁਹਾਡੇ ਸਾਹਮਣੇ ਰਿਜ਼ਲਟ ਆ ਜਿਹੜਾ ਇਹ ਆ ਜਾਣਾ।
ਉਹ ਗੱਤੇ ਉੱਡ ਗਏ ਉਹਨਾਂ ਦੇ। ਰੋਕ ਉਹਨੂੰ ਯਾਰ, ਚੱਕ ਨਾ ਲਵੇ।
ਸੋ ਸਾਡਾ ਵੀਡੀਓ ਬਣਾਉਣ ਦਾ ਮੇਨ ਮਕਸਦ ਹੀ ਇਹ ਆ ਕਿ ਕੱਲ ਬਾਰਾਂ ਪੰਦਰਾਂ ਫਰਵਰੀ ਨੂੰ, ਸੌਰੀ ਪੰਦਰਾਂ ਫਰਵਰੀ ਨੂੰ ਪੂਰੇ ਭਾਰਤ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਦੀਆਂ ਕਾਪੀਆਂ ਸਾੜੀਆਂ ਜਾਣੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਦੀ ਹਕੂਮਤ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਤੇ ਸਾਈਨ ਕਰਨ ਜਾ ਰਹੀ ਹੈ, ਉਹਦੇ ਵਿਰੋਧ ਵਿੱਚ ਵੱਡਾ ਅੰਦੋਲਨ ਸ਼ੁਰੂ ਕੀਤਾ ਜਾਣਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।